ਕਰਨ ਸਿੰਘ ਸਾਈਬਰ ਕ੍ਰਾਈਮ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇਨਵੈਸਟੀਗੇਸ਼ਨ ਦੀ ਕਾਲ ਆਈ ਹੈ ਮਹਾਰਾਜ, ਆਪਣੀ ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਰ, ਤਿੰਨ ਜਣੇ ਆ ਜੀ।
ਕੌਣ ਕੌਣ ਨੇ ਜੀ?
ਸਰ, ਮੈਂ ਆ ਤੇ ਵਾਈਫ ਹੈ ਤੇ ਬੇਟਾ ਜੀ।
ਠੀਕ ਹੈ, ਬੇਟੇ ਦਾ ਕੀ ਨਾਂ ਹੈਗਾ ਜੀ?
ਬੇਟੇ ਦਾ ਨਾਂ ਰਾਹੁਲ ਹੈ ਸਰ।
ਰਾਹੁਲ ਹੈ, ਠੀਕ ਹੈ। ਕੀ ਕੰਮ ਕਰਦਾ ਰਾਹੁਲ?
ਉਹ ਸਰ ਸਟੱਡੀ ਕਰਦਾ ਜੀ।
ਕਿਹੜੀ ਕਲਾਸ ਹੈ?
ਉਹ ਸਰ BA part 1 ਚ ਜੀ।
BA ਪਾਸ। ਤੁਸੀਂ ਕੰਮ ਕੀ ਕਰਦੇ ਹੋ ਜੀ?
ਮੈਂ ਸਰ ਬਿਜ਼ਨਸਮੈਨ ਆ ਜੀ, ਦੁਕਾਨ ਆ ਮੇਰੀ ਮੋਬਾਈਲਾਂ ਦੀ।
ਠੀਕ ਹੈ, ਠੀਕ ਹੈ। ਵੀਰ ਜੀ, ਤੁਸੀਂ ਇਕੱਲੇ ਹੋ ਕੇ ਗੱਲ ਕਰੋ ਮੇਰੇ ਨਾਲ। ਹੁਣ ਤੁਹਾਨੂੰ ਪਤਾ ਰਾਹੁਲ ਕਿੱਥੇ ਆ?
ਮੈਂ ਸਰ, ਕੌਣ ਜੀ?
ਬੇਟਾ ਤੁਹਾਡਾ।
ਬੇਟਾ ਤਾਂ ਗਿਆ ਹੋਣਾ, ਪੜ੍ਹਨ ਗਿਆ ਹੋਣਾ, ਮੈਂ ਤਾਂ ਦੁਕਾਨ ਤੇ ਆ ਜੀ।
ਹਾਂ, ਮੈਂ ਸਾਈਬਰ ਕ੍ਰਾਈਮ ਇੰਟੈਲੀਜੈਂਸ ਚੋਂ ਗੱਲ ਕਰ ਰਿਹਾ, SHO ਕਰਨ ਸਿੰਘ ਬੋਲ ਰਿਹਾ ਸਰ।
ਨਹੀਂ ਸਰ, ਅਰੈਸਟ ਕਿਵੇਂ? ਅਰੈਸਟ, ਉਹ ਤਾਂ ਕਾਲਜ ਗਿਆ, ਅਰੈਸਟ ਕਾਹਦੇ ਚ ਹੋ ਗਿਆ?
ਆ ਗੱਲ ਕਰੋ, ਆ ਗੱਲ ਕਰੋ ਸਰ, ਚਾਰ ਮੁੰਡੇ ਇੱਥੇ ਅਰੈਸਟ ਹੋਏ ਆ ਲੜਕੀ ਰੇਪ ਕੇਸ ਦੇ ਵਿੱਚ, ਤੁਹਾਡਾ ਬੇਟਾ ਵੀ ਉਹਨਾਂ ਦੇ ਨਾਲ ਅਰੈਸਟ ਹੋ ਗਿਆ ਵਾ। ਔਰ ਇਹ ਗੱਲ ਕਰ ਬੇਟੇ, ਇਹ ਗੱਲ ਕਰ, ਡੈਡੀ ਹੈ ਤੇਰੇ।
ਤੇ ਸਰ ਇਹੋ ਜਿਹਾ
ਔਰ ਰੋਣਾ ਨਹੀਂ ਹੈਗਾ, ਗੱਲ ਕਰ। ਹੈਲੋ, ਹੈਲੋ, ਆ ਗੱਲ ਕਰ ਅੱਗੇ।
ਹੈਲੋ, ਉਹ ਤੂੰ ਘਰੋਂ ਕੋ ਕਾਲਜ ਗਿਆ ਸੀ, ਕਿੱਥੇ ਆ ਤੂੰ? ਹੈਂ?
ਅਰੈਸਟ ਕਰਦੇ। ਔਰ ਇਹ ਗੱਲ ਕਰਾ ਮੇਰੀ।
ਨਹੀਂ, ਤੂੰ ਕਿੱਥੇ?
ਗੱਲ ਕਰ।
ਤੇ ਘਰੋਂ ਤੇ ਤੂੰ ਕਾਲਜ ਗਿਆ ਸੀਗਾ, ਤੇ ਮੁੰਡੇ ਤੇਰੇ ਨਾਲ ਕੌਣ ਹੈ? ਮੁੰਡੇ ਕੌਣ ਹੈ ਤੇਰੇ ਨਾਲ?
ਔਰ ਇਹ ਗੱਲ ਕਰਾ, ਇਹਨੂੰ ਅੰਦਰ ਲੈ ਕੇ ਜਾਓ। ਹੈਲੋ।
ਹੈਲੋ ਸਰ, ਇਹ ਤਾਂ ਘਰੋਂ
ਸਰ, ਜਿਹੜੇ ਮੁੰਡੇ ਨਾਲ ਇਹ ਫੜੇ ਗਏ ਆ ਨਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ ਹਾਂਜੀ।
ਤੁਸੀਂ ਇਕੱਲੇ ਹੋ ਜਾਓ, ਦੇਖੋ ਤੁਸੀਂ ਸ਼ੋਰ 'ਚ ਖੜੇ ਹੋ ਕੇ ਮੇਰੇ ਨਾਲ ਗੱਲ ਨਾ ਕਰੋ ਕਿਉਂਕਿ ਕੰਮ ਬਹੁਤ ਸੀਰੀਅਸ।
ਮੈਂ ਉਹ ਐਕਚੁਅਲੀ ਦੁਕਾਨ ਤੇ ਕਸਟਮਰ ਸੀ ਨਾ, ਮੈਂ ਇਕੱਲਾ ਸੀ ਦੁਕਾਨ ਤੇ। ਹਾਂਜੀ ਹਾਂਜੀ, ਮੈਂ ਸਰ ਇੱਕ ਮਿੰਟ ਮੈਂ
ਇਕੱਲੇ ਹੋ ਜਾਓ। ਹੁਣ ਤੁਸੀਂ ਦੇਖੋ, ਜਿਹੜੇ ਮੁੰਡੇ ਨਾਲ ਇਹ ਚੁੱਕਿਆ ਗਿਆ ਵਾ ਨਾ, ਜਿਹੜਾ ਇਹਦਾ ਫਰੈਂਡ ਸੀਗਾ, ਉਹ ਬਹੁਤ ਵੱਡੇ ਗੈਂਗ ਦਾ ਬੰਦਾ ਸੀ, ਬਹੁਤ ਵੱਡਾ ਗੈਂਗਸਟਰ ਸੀਗਾ।
ਹਾਂਜੀ। ਉਹ ਸਰ ਅਸੀਂ ਤਾਂ
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਨਾ ਇੱਕ 14, ਸੁਣ ਲਓ ਨਾ ਮੇਰੀ ਗੱਲ ਤੇ ਸੁਣ ਲਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਇੱਕ 15 ਸਾਲਾਂ ਦੀ ਕੁੜੀ ਸੀ, ਨਾਬਾਲਿਗ ਕੁੜੀ ਸੀ, ਜਿਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਵਾ। ਕੱਲ ਅਸੀਂ ਉਹਦਾ ਨੰਬਰ ਲਾਇਆ ਸੀ ਟ੍ਰੇਸਿੰਗ ਤੇ।
ਉਹ
ਅੱਜ ਜਿੱਦਾਂ ਅਸੀਂ ਟਰੇਸ ਕਰਕੇ ਕੀਤਾ ਵਾ ਨਾ, ਤੇ ਤੁਹਾਡਾ ਬੇਟਾ ਉਹਦੇ ਨਾਲ ਚੁੱਕਿਆ ਗਿਆ ਵਾ।
ਉਹ ਓਹੋ।
ਮੌਕੇ ਤੇ ਸਰ ਦੋ ਪਿਸਟਲ ਫੜੇ ਹੋ ਗਏ ਉਸ ਕ੍ਰਿਮੀਨਲ ਬੰਦੇ ਕੋਲੋਂ ਤੇ 8 ਕਿਲੋ ਚਰਸ ਫੜੀ ਗਈ ਆ।
ਓਏ।
ਇਹ ਬੇਟਾ ਕਹਿਣ ਲੱਗਾ ਕਿ ਸਰ, ਸਾਡਾ ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਮੇਰੇ ਡੈਡੀ ਕੋਲੋਂ ਪੁੱਛ ਲਓ, ਅਸੀਂ ਇੱਜ਼ਤਦਾਰ ਬੰਦੇ ਆ, ਮੇਰਾ ਪਰਚੇ 'ਚ ਨਾਂ ਨਾ ਦਿਓ।
ਸਰ, ਤੁਸੀਂ ਗਲੀ ਚੋਂ ਪੁੱਛ ਲਓ, ਅਸੀਂ ਤਾਂ ਬਹੁਤ ਸ਼ਰੀਫ ਬੰਦੇ ਸਰ, ਅਸੀਂ ਤਾਂ ਕਦੀ ਵੀ ਇਹੋ ਜਿਹਾ ਤਾਂ।
ਤੇ ਇਹ ਕਹਿਣ ਲੱਗਾ ਕਿ ਸਰ, ਮੈਨੂੰ ਮੀਡੀਆ ਅੱਗੇ ਨਾ ਦਿਓ, ਅੱਜ ਸਾਡੀ ਸ਼ਰੀਕੇ ਜੇ ਨਾ ਕਰ ਕੱਟ ਜਾਣੀ ਹੈ ਤੇ ਤੁਸੀਂ ਮੇਰੇ ਡੈਡੀ ਨਾਲ ਗੱਲ ਕਰ ਲਓ।
ਸਰ ਰਿਕੁਐਸਟ ਹੈ ਜੀ, ਰਿਕੁਐਸਟ ਹੀ ਹੈ ਸਾਡੀ।
ਸਰ ਦੇਖੋ, ਇਸ ਕੇਸ ਵਿੱਚ ਤੁਹਾਨੂੰ ਪਤਾ ਹੈ ਕਿ 25 ਸਾਲ ਕੈਦ ਆ ਤੇ 90 ਲੱਖ ਰੁਪਏ ਜੁਰਮਾਨਾ ਵਾ।
ਉਹ ਸਰ ਇੰਨੇ ਜੋਗੇ ਤਾਂ ਹੈ ਹੀ ਨਹੀਂ ਅਸੀਂ ਤਾਂ।
ਤੇ ਨੈਕਸਟ ਟਾਈਮ ਵਾਸਤੇ ਇਹਨਾਂ ਨੂੰ ਸਮਝਾਓ।
ਨੈਕਸਟ ਟਾਈਮ ਜਦੋਂ ਮੈਂ ਇਹਨਾਂ ਨੂੰ ਕੱਢਦਾ ਪਿਆ ਵਾਂ, ਨੰਬਰ ਇਹਨਾਂ ਦੇ ਟ੍ਰੇਸਿੰਗ ਤੇ ਲੱਗੇ ਆ।
ਸਰ, ਇਹਨੂੰ ਤੁਸੀਂ ਇੱਕ ਮੌਕਾ ਦਿਓ ਸਰ।
ਜਿਹੜਾ ਕੋਈ ਵੀ ਇਹਨਾਂ ਨੂੰ ਕਾਲ ਕਰ ਰਿਹਾ ਨਾ, ਮੇਰੀ ਗੱਲ ਸੁਣ ਲਓ, ਜਿਹੜਾ ਕੋਈ ਇਹਨਾਂ ਨੂੰ ਕਾਲ ਕਰ ਰਿਹਾ, ਉਸ ਨੂੰ ਟ੍ਰੇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵਾ।
ਹਾਂਜੀ। ਹਾਂਜੀ, ਹਾਂਜੀ।
ਠੀਕ ਹੈ?
ਹਾਂਜੀ।
ਤੇ ਇਹਦੇ ਨੰਬਰ ਵੀ ਚੇਂਜ ਕਰਵਾਉਣਾ, ਇਹਦਾ ਮੋਬਾਈਲ ਵੀ ਚੇਂਜ ਕਰਵਾਉਣਾ। ਤੁਸੀਂ ਇਹਦੇ ਨੰਬਰ ਤੇ ਕਾਲ ਤੇ ਮੈਸੇਜ ਨਹੀਂ ਕਰਨਾ ਹੁਣ, ਠੀਕ ਹੈ?
ਨਹੀਂ ਸਰ, ਇੱਕ ਮੌਕਾ ਦਿਓ ਜੀ ਤੁਸੀਂ, ਅਸੀਂ ਤਾਂ ਗਰੀਬ ਬੰਦੇ ਹਾਂ।
ਫਾਈਨ ਲੱਗਣਾ ਆ ਸਰ, ਤੁਸੀਂ ਮੈਨੂੰ ਆਹ ਦੱਸੋ, ਇਹਦਾ ਫਾਈਨ ਭਰਨਾ ਪੈਣਾ। ਤੁਸੀਂ ਗੂਗਲ ਪੇ ਯੂਜ਼ ਕਰਦੇ ਆ, ਫੋਨ ਪੇ?
ਮੈਂ ਗੂਗਲ ਪੇ ਤਾਂ ਨਹੀਂ ਕਦੀ ਕੀਤਾ, ਫੋਨ ਪੇ ਯੂਜ਼ ਕਰ ਲੈਂਦੇ ਸਰ ਦੁਕਾਨ ਤੇ।
ਠੀਕ ਹੈ ਸਰ, ਇਹਦਾ ਫਾਈਨ ਹੈਗਾ 2,80,000 ਰੁਪਈਆ, ਉਹ ਤੁਹਾਨੂੰ ਹੁਣੇ ਪੇ ਕਰਨਾ ਪੈਣਾ ਵੀਰ ਜੀ।
ਸਰ, ਉਹ ਤਾਂ ਬਹੁਤ ਜ਼ਿਆਦਾ ਫਾਈਨ, ਥੋੜ੍ਹਾ ਸਰ ਘੱਟ ਕਰ ਲਓ, ਗਰੀਬ ਬੰਦੇ ਆ ਜੀ।
ਸਰ, ਐਨੀ ਟਾਈਮ ਆਪਣੇ ਕੋਲ ਕਿੰਨੇ ਆ? ਤੁਸੀਂ ਸਾਈਡ ਤੇ ਹੋ ਜਾਓ, ਮੈਂ ਤੁਹਾਨੂੰ ਕਿਹਾ ਵਾ, ਤੁਸੀਂ ਬੰਦਿਆਂ 'ਚ ਫੇਰ ਖੜੇ ਹੋ ਕੇ ਗੱਲ ਕਰ ਰਹੇ ਹੋ।
ਮੈਂ ਸਰ ਕਸਟਮਰ ਖੜੇ ਆ ਨਾ ਮੇਰੇ ਕੋਲ, ਕਸਟਮਰ ਖੜੇ, ਇਹਨਾਂ ਨੂੰ ਮੈਂ ਭੇਜ ਵੀ ਨਹੀਂ ਸਕਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ। ਹਾਂ, ਹਾਂਜੀ ਸਰ।
ਸਰ, ਤੁਸੀਂ ਸ਼ਾਪ ਬੰਦ ਕਰ ਦਿਓ 10 ਮਿੰਟਾਂ ਲਈ।
ਮੈਂ ਨਹੀਂ, ਸਾਈਡ ਤੇ ਹੋ ਗਿਆ। ਇੱਕ ਫਰਾਡ ਕਾਲ ਸਾਨੂੰ ਬੈਠਿਆਂ ਆਈ, ਸਾਨੂੰ ਪਤਾ ਲੱਗ ਗਿਆ ਉਹਦੇ ਉੱਤੇ ਲਿਖਿਆ ਸੀ ਸੀਆਈਡੀ ਔਰ ਕਿਸੇ ਸਾਡੇ ਪੁਲਿਸ ਅਫਸਰ ਦੀ ਉਹਨੇ ਇੱਕ ਫੋਟੋ, ਫੇਕ ਫੋਟੋ ਲਗਾਈ ਹੋਈ ਸੀ, ਜਿਸ ਤੋਂ ਸਾਨੂੰ ਲੱਗਿਆ ਵੀ ਇਹ ਫਰਾਡ ਕਾਲ ਹੀ ਹੈ। ਤਾਂ ਅਸੀਂ ਵੀ ਫਿਰ ਉਹਦਾ ਫਰਾਡ ਜਾਣਨ ਲਈ ਅਸੀਂ ਇੱਕ ਆਮ ਪਬਲਿਕ ਬਣ ਕੇ ਉਹਨਾਂ ਨਾਲ ਗੱਲ ਕੀਤੀ। ਤਾਂ ਗੱਲ ਦੇ ਵਿੱਚ ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਅਸੀਂ ਉਹਨਾਂ ਨਾਲ ਇੱਕ ਆਮ ਸਧਾਰਨ ਦੁਕਾਨਦਾਰ ਬਣ ਕੇ ਗੱਲ ਕੀਤੀ, ਤੇ ਜਿਹੜਾ ਸਾਨੂੰ ਕਹਿ ਰਿਹਾ ਸੀਗਾ ਕਿ ਤੁਹਾਡਾ ਜਿਹੜੇ ਪਹਿਲਾਂ ਸਾਡੇ ਤੋਂ ਉਹਨਾਂ ਨੇ ਇਨਫੋਰਮੇਸ਼ਨ ਲਈ ਕਿ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ, ਤਾਂ ਅਸੀਂ ਦੱਸਿਆ ਵੀ ਇਸ ਤਰ੍ਹਾਂ ਫੈਮਿਲੀ 'ਚ ਹਸਬੈਂਡ ਵਾਈਫ ਹੈ ਤੇ ਬੱਚੇ ਹੈ। ਫਿਰ ਬੱਚੇ ਬਾਰੇ ਪੁੱਛਿਆ, ਤੁਹਾਡਾ ਬੱਚਾ ਕੀ ਕਰਦਾ? ਤਾਂ ਅਸੀਂ ਕਿਹਾ ਬੱਚਾ ਸਟੱਡੀ ਕਰਦਾ। ਤਾਂ ਉਸਨੇ ਜਾਣ ਲਿਆ ਕਿ ਇਹਨਾਂ ਦਾ ਇੱਕ ਲੜਕਾ ਹੈ ਔਰ ਉਹ ਸਟੱਡੀ ਕਰਦਾ। ਤਾਂ ਫਿਰ ਉਹਨੇ ਪੁੱਛਿਆ ਵੀ ਉਹ ਤੁਹਾਡਾ ਬੱਚਾ ਕਿੱਥੇ ਹੈ ਜੀ? ਅਸੀਂ ਕਿਹਾ ਵੀ ਉਹ ਆਪਦੀ ਸਟੱਡੀ ਕਰਨ ਗਿਆ ਹੈ। ਤਾਂ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬੱਚਾ ਘਰੇ ਅਵੇਲੇਬਲ ਨਹੀਂ, ਉਹ ਸਟੱਡੀ ਕਰਨ ਗਿਆ, ਤਾਂ ਉਹਨੇ ਸਾਨੂੰ ਕਿਹਾ ਕਿ ਮੈਂ ਇੱਕ ਸੀਆਈਡੀ ਡਿਪਾਰਟਮੈਂਟ ਤੋਂ ਪੁਲਿਸ ਅਫਸਰ ਬੋਲ ਰਿਹਾ ਤੇ ਤੁਹਾਡਾ ਬੱਚਾ ਜਿਹੜਾ ਉਹ ਕਿਸੇ ਕੇਸ ਦੇ ਵਿੱਚ ਫਸ ਗਿਆ, ਉਹ ਅਸੀਂ ਫੜਿਆ ਹੋਇਆ ਥਾਣੇ। ਜਦੋਂ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਾਹਦੇ 'ਚ ਫੜਿਆ ਉਹ, ਉਹ ਸਾਨੂੰ ਮਤਲਬ ਇਸ ਚੀਜ਼ ਬਾਰੇ ਉਹਨਾਂ ਨੇ ਸੀਆਈਡੀ ਡਿਪਾਰਟਮੈਂਟ ਦਾ ਜਿਹੜਾ ਇੱਕ ਇਹ ਮਤਲਬ ਖੁਫੀਆ ਮਹਿਕਮਾ ਹੋਣ ਕਰਕੇ ਦੱਸਣ ਤੋਂ ਇਨਕਾਰ ਕੀਤਾ ਵੀ ਅਸੀਂ ਦੱਸ ਨਹੀਂ ਸਕਦੇਗੇ। ਤੇ ਲੋਕਾਂ ਨੂੰ ਮਤਲਬ ਉਹ ਇਸ ਤਰ੍ਹਾਂ ਉਲਝਾ ਲੈਂਦੇ ਆ ਆਪਦੀਆਂ ਗੱਲਾਂ ਦੇ ਵਿੱਚ ਉਲਝਾ ਕੇ। ਤਾਂ ਉਹ ਅਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀਗਾ, ਇਹਦੀ ਰਿਕਾਰਡਿੰਗ ਕਰਨ ਦਾ ਮਕਸਦ ਇਹੀ ਸੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਰਾਡ ਕਾਲ ਆਉਂਦੀਆਂ, ਉਹ ਤੁਹਾਡੇ ਬੱਚਿਆਂ ਬਾਰੇ, ਤੁਹਾਡੀ ਫੈਮਿਲੀ ਬਾਰੇ ਸਾਰੀ ਡਿਸਕਸ ਕਰਕੇ ਉਸ ਤੋਂ ਬਾਅਦ ਉਹ ਤੁਹਾਨੂੰ ਉਹ ਪੈਸੇ ਦੀ ਡਿਮਾਂਡ ਕਰਨਗੇ ਕਿ ਤੁਹਾਡਾ ਬੱਚਾ ਪੁਲਿਸ ਸਟੇਸ਼ਨ 'ਚ ਫੜਿਆ ਹੋਇਆ ਜੀ, ਉਹ ਇਸ ਕੇਸ ਦੇ ਵਿੱਚ ਫਸ ਗਿਆ, ਨਹੀਂ ਤਾਂ ਉਹਦੇ ਤੇ ਆਹ ਚਾਰਜ ਲੱਗ ਜੂਗਾ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ। ਜਿਸ ਤਰ੍ਹਾਂ ਵੀਡੀਓ 'ਚ ਬੰਦਾ ਪੈਸੇ ਦੀ ਡਿਮਾਂਡ ਕਰ ਰਿਹਾ, ਪਹਿਲਾਂ 2-2.5 ਲੱਖ ਦੀ ਡਿਮਾਂਡ ਕੀਤੀ, ਫਿਰ ਉਹ 50,000 ਤੇ ਆ ਗਿਆ, ਪੁੱਛਣ ਲੱਗ ਗਿਆ ਵੀ ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਹੈ। ਅਸੀਂ ਕਿਹਾ 50-60 ਹਜ਼ਾਰ ਹੈ, ਤਾਂ ਕਹਿੰਦਾ ਤੁਸੀਂ ਉਹੀ ਟ੍ਰਾਂਸਫਰ ਕਰੋ, ਗੂਗਲ ਪੇ ਕਰ ਦਿਓ, ਜਿਵੇਂ ਵੀ ਮਰਜ਼ੀ ਪੇ ਸਾਨੂੰ ਟ੍ਰਾਂਸਫਰ ਕਰੋ। ਤਾਂ ਸਾਡਾ ਮਕਸਦ ਇਹ ਹੈ ਕਿ ਲੋਕ ਅਵੇਅਰ ਹੋਣ ਇਹੋ ਜਿਹੀਆਂ ਫਰਾਡ ਕਾਲਾਂ ਤੋਂ, ਕਿਸੇ ਦੀ ਵੀ ਗੱਲਾਂ ਦੇ ਵਿੱਚ ਨਾ ਆਉਣ। ਇਹ ਵੀ ਇੱਕ ਫਰਾਡ ਹੈ। ਇਸ ਤਰ੍ਹਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਫਰਾਡ ਲੋਕ ਕਰਦੇ ਆ। ਮਤਲਬ ਫੋਨ ਤੇ ਕਿਸੇ ਕਿਸਮ ਦੇ ਵੀ ਫਰਾਡ ਦੇ ਵਿੱਚ ਕਾਲ ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾਗਾ, ਜਿੰਨੀ ਦੇਰ ਤੁਹਾਨੂੰ ਪੂਰਾ ਵਿਸ਼ਵਾਸ ਨਾ ਹੋ ਜੇ ਕਿ ਇਹ ਸਾਹਮਣੇ ਵਾਲਾ ਬੰਦਾ ਕੌਣ ਆ, ਤੁਸੀਂ ਉਹਨੂੰ ਜਾਣਦੇ ਹੋ।